ਵਾਜਾ ਬੜਿੰਗ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਪ੍ਰਤਾਪ ਬਾਜਵਾ ਜੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਮੈਂ ਕਹਿਣਾ ਚਾਹੁੰਦਾ ਚੰਨੀ ਜੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਮੈਂ ਕਹਿਣਾ ਚਾਹੁੰਦਾ ਪ੍ਰਗਟ ਸਿੰਘ ਉਹਨਾਂ ਨੂੰ ਖੈਰਾਬ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਜਿਹੜੇ ਕਾਂਗਰਸ ਦੇ ਐਮਪੀ ਨੇ ਐਸੇਲੇ ਬਣੇ ਉਹਨਾਂ ਸਭ ਨੂੰ ਕਹਿਣਾ ਚਾਹੁੰਦਾ ਇੱਕ ਵਾਰ ਆਖੋ ਹਿੰਮਤ ਹੈ ਇੱਕ ਵਾਰ ਆਖੋ ਕਾਂਗਰਸ ਨੂੰ ਇੱਕ ਵਾਰ ਆਖੋ ਔਲ ਗਾਂਧੀ ਨੂੰ ਇਹ ਜਿਹੜੇ ਸਿੱਖਾਂ ਦੇ ਕਾਤਲ ਨੇ ਇਹਨਾਂ ਨੂੰ ਕੱਢੋ ਕਾਂਗਰਸ ਦੇ ਵਿੱਚੋਂ ਅੱਜ ਤੱਕ ਤੇ ਕਿਸੇ ਕਾਂਗਰਸੀ ਲੀਡਰ ਨੇ ਕਿਹਾ ਪੰਜਾਬ ਦੇ ਕਿਸੇ ਕਾਂਗਰਸੀ ਲੀਡਰ ਦੀ ਹਿੰਮਤ ਨਹੀਂ ਪਈ ਕਿ ਸੋਨੀਆ ਗਾਂਧੀ ਨੂੰ ਜਾਂ ਰੋਹ ਗਾਂਧੀ ਨੂੰ ਕਹਿ ਸਕਣ ਕਿ ਇਹਨਾਂ ਨੂੰ ਕਾਂਗਰਸ ਚੋਂ ਕੱਢੋ ਬੜੀ ਮੈਂ ਕਹਿੰਦਾ ਕਿ ਇੰਨੀਆਂ ਗੱਲਾਂ ਕਰਦੇ ਹੋ ਰੋਜ਼ ਸਵੇਰੇ ਉੱਠ ਕੇ ਸੋਸ਼ਲ ਮੀਡੀਆ ਤੇ ਤੁਸੀਂ ਸ਼ੋਅ ਬਿਚਾਇਆ ਹੁੰਦਾ ਹਯਾਰਾ ਸਿੱਖਿਆ ਦਿਨ ਦਿਹਾੜੇ ਜਿੰਦੇ ਸਾੜ ਤੇ ਉਹ ਉਹ ਲੋਕ ਅੱਜ ਕਾਂਗਰਸ ਦੀ ਬੁੱਖਲ 'ਚ ਬੈਠੇ ਆ ਆਪਾਂ ਕਦੀ ਹਾਰਾ ਨਾੜਾ ਨਹੀਂ ਮਾਰਿਆ ਕਿੱਥੇ ਭਲਾਊਗਾ ਆਪਣਾ ਬਾਦੋ ਦਹੀ ਇੱਕ ਵਾਰ ਇੰਨੀਆਂ ਪੰਜਾਬ ਦੀਆਂ ਗੱਲਾਂ ਕਰਦੇ ਹੋ ਇੰਨੀਆਂ ਸਿੱਖਾਂ ਦੇ ਕਾਮੀਆਂ ਗੱਲਾਂ ਕਰਦੇ ਹੋ ਰੋਜ਼ ਉਹਦੇ ਪੰਜਾਬ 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 ਤੁਸੀਂ ਕੀਤਾ ਹੁੰਦਾ ਇੱਕ ਵਾਰ ਬੋਲੋ ਦਹੀਂ ਇੱਕ ਵਾਰ ਬੋਲੋ ਉਹਨਾਂ ਸਿੱਖਾਂ ਦੇ ਬਾਰੇ ਚ ਯਾਰ ਇੱਕ ਵਾਰ ਬੋਲੋ ਜਿਹੜੇ ਸਿੱਖ ਕਤਲ ਹੋ ਗਏ ਸੀ ਉਹਨਾਂ ਦੇ ਕਾਤਲਾਂ ਦੇ ਬਾਰੇ ਬੋਲੋ ਇੱਕ ਵਾਰ ਰੋਲ ਗਾਂਧੀ ਨੂੰ ਮੈਂ ਬਸ ਸੱਚ ਤਾਂ ਦਸਣਾ ਸੀਗਾ ਦੋ ਗੱਲਾਂ ਤੁਹਾਡੇ ਨਾਲ ਕੰਮੀਆਂ ਚਾਹੁੰਦੇ ਸੀਗੇ ਕਿ ਅੱਜ ਇੱਕ ਤਸਵੀਰ ਜਿਹੜੀ ਬਹੁਤ ਬਹਿਰਲ ਹੋ ਰਹੀ ਹੈ ਬਹੁਤ ਬਹਿਰਲ ਹੋਈ ਹੈ ਕਿ ਕਾਂਗਰਸ ਦੇ ਆਗੂ ਵਿਰੋਧੀ ਧਿਰ ਦੇ ਆਗੂ راہਲ ਗਾਂਧੀ ਜੀ ਦੀ ਬੀਤੇ ਕੱਲ 15 ਅਗਸਤ ਵਾਲੇ ਦਿਨ ਇੱਕ ਆਜ਼ਾਦੀ ਜਸ਼ਨਾਂ ਦੇ ਵਿੱਚ ਜਿੱਥੇ ਉਹ ਸ਼ਾਮਲ ਹੋਏ ਉੱਥੇ ਉਹਨਾਂ ਦੇ ਪਿੱਛੇ ਉਹਨਾਂ ਦੇ ਉਹਲੇ ਦੇ ਵਿੱਚ ਜਿਹੜਾ ਵਿਅਕਤੀ ਖੜਾ ਉਹ ਹੋ ਨਹੀਂ ਕੋਈ ਸਿੱਖਾਂ ਦਾ ਕਾਤਲ ਜਿਹੜਾ ਜਗਦੀਸ਼ ਕਾਤਲ ਦਾ ਮੈਂ ਮੇਰਾ ਮੰਨਣਾ ਹੈ ਕਿ ਜਿਹੜਾ ਕਾਂਗਰਸ ਦਾ ਹੱਥ ਹੈ ਕਾਂਗਰਸ ਦਾ ਹੱਥ ਜਿਹੜਾ ਉਹ ਸਿੱਖਾਂ ਦੇ ਜਿਹੜੇ ਕਾਤਲ ਆ ਉਹਨਾਂ ਦੇ ਸਾਥ ਰਿਹਾ ਹਮੇਸ਼ਾ ਰਹੇਗਾ ਅੱਜ ਵੀ ਹੈ ਪਹਿਲਾਂ ਵੀ ਸੀਗਾ ਇਹਨਾਂ ਦਾ ਹੱਥ ਜਿਹੜਾ ਹਮੇਸ਼ਾ ਹੀ ਸਾਡੇ ਸਿੱਖਾਂ ਦੇ ਕਾਤਲਾਂ ਦੇ ਨਾਲ ਰਿਹਾ ਮੇਰਾ ਮਨ ਹੋ ਦੁਖੀ ਹੋਇਆ ਕਿ ਉਸ ਪ੍ਰੋਗਰਾਮ ਦੇ ਵਿੱਚ ਬਿਲਕੁਲ ਨੇੜੇ ਗੁਰੂ ਨਗਰੀ ਅੰਮ੍ਰਿਤਸਰ ਤੋਂ ਸਾਡੇ ਐਮਪੀ ਸਾਹਿਬ ਲੋਕ ਸਭਾ ਮੈਂਬਰ ਸਰਦਾਰ ਗਜੀਤ ਸਿੰਘ ਔਜਲਾ ਵੀ ਸਨ ਮੈਂ ਕਹਿਣਾ ਚਾਹੁੰਦਾ ਪੰਜਾਬ ਦੇ ਕਾਂਗਰਸੀ ਲੀਡਰਾਂ ਨੂੰ ਕਿ ਕਿਤੇ ਇੱਕ ਵਾਰ ਹਾ ਦਾ ਨਾ ਦਾ ਤੇ ਮਾਰੋ ਇੱਕ ਵਾਰ ਕਿਤੇ ਕਹੋ ਦੇਹੀ ਰੌਲ ਗਾਂਧੀ ਨੂੰ ਕਿ ਉਹ ਸਿੱਖਾਂ ਦੇ ਕਾਤਲਾਂ ਨੂੰ ਕਾਂਗਰਸ ਦੇ ਵਿੱਚੋਂ ਕੱਢੇ ਅਜੇ ਤੱਕ ਕਦੀ ਕਿਸੇ ਨੇ ਨਹੀਂ ਕਿਹਾ ਮੈਂ ਕਹਿਣਾ ਚਾਹੁੰਦਾ ਰਾਜਾ ਬੜਿੰਗ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਪ੍ਰਤਾਪ ਬਾਜਵਾ ਜੀ ਜਿਹੜੇ ਬਦਉਦੀ ਧਿਰ ਦੇ ਨੇਤਾ ਨੇ ਮੈਂ ਕਹਿਣਾ ਚਾਹੁੰਦਾ ਚੰਨੀ ਜੀ ਜਿਹੜੇ ਸਾਫਤਾ ਮੁੱਖ ਮੰਤਰੀ ਨੇ ਮੈਂ ਕਹਿਣਾ ਚਾਹੁੰਦਾ ਪ੍ਰਗਟ ਸਿੰਘ ਉਹਨਾਂ ਨੂੰ ਖੈਲਾ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਜਿਹੜੇ ਕਾਂਗਰਸ ਦੇ ਐਮਪੀ ਨੇ ਐਸੇਲੇ ਬੜੇ ਉਹਨਾਂ ਸਭ ਨੂੰ ਕਹਿਣਾ ਚਾਹੁੰਦਾ ਇੱਕ ਵਾਰ ਤਾਂ ਆਖੋ ਹਿੰਮਤ ਹੈ ਇੱਕ ਵਾਰ ਆਖੋ ਕਾਂਗਰਸ ਨੂੰ ਇੱਕ ਵਾਰ ਆਖੋ ਰੌਲ ਗਾਂਧੀ ਨੂੰ ਇਹ ਜਿਹੜੇ ਸਿੱਖਾਂ ਦੇ ਕਾਤਲ ਨੇ ਇਹਨਾਂ ਨੂੰ ਕੱਢੋ ਕਾਂਗਰਸ ਦੇ ਵਿੱਚੋਂ ਅੱਜ ਤੱਕ ਦੇ ਕਿਹੇ ਕਾਂਗਰਸੀ ਲੀਡਰ ਨੇ ਕਿਹਾ ਪੰਜਾਬ ਦੇ ਕਿਸੇ ਕਾਂਗਰਸੀ ਲੀਡਰ ਦੀ ਇਹ ਮਤਦੇਈ ਭਈ ਜੋ ਸੋਨੀਆ ਗਾਂਧੀ ਨੂੰ ਜਾਂ ਰੋਹ ਗਾਂਧੀ ਨੂੰ ਕਹਿ ਸਕਦੈਂ ਕਿ ਇਹਨਾਂ ਨੂੰ ਕਾਗਜ਼ ਚੋਂ ਕੱਢੋ ਹਣੀ ਮੈਂ ਕਹਿੰਦਾ ਕਿ ਇੰਨੀਆਂ ਗੱਲਾਂ ਕਰਦੇ ਹੋ ਰੋਜ਼ ਸਵੇਰੇ ਉੱਠ ਕੇ ਸੋਸ਼ਲ ਮੀਡੀਆ ਤੇ ਤੁਸੀਂ ਸ਼ੋਅ ਬਚਾਇਆ ਹੁੰਦਾ ਹਯਾਰਾ ਸਿੱਖ ਜਾਂ ਦਿਨ ਦਿਹਾੜੇ ਜਿੰਦੇ ਸਾੜ ਤੇ ਉਹ ਉਹ ਲੋਕ ਅੱਜ ਕਾਗਜ਼ ਦੀ ਬੁੱਕਲ 'ਚ ਬੈਠੇ ਐ ਤੇ ਆਪਾਂ ਕਦੀ ਹਾਰਾ ਨਾਹਾਂ ਦੀ ਮਾਰਿਆ ਕਿੱਥੇ ਪਹਲਾਊਗਾ ਆਪਣਾ ਬਾਦੋ ਤੁਸੀਂ ਇੱਕ ਵਾਰ ਇੰਨੀਆਂ ਪੰਜਾਬ ਦੀਆਂ ਗੱਲਾਂ ਕਰਦੇ ਹੋ ਇੰਨੀਆਂ ਸਿੱਖਾਂ ਦੇ ਕਾਮੀਆਂ ਗੱਲਾਂ ਕਰਦੇ ਹੋ ਰੋਜ਼ ਇਹਦੇ ਪੰਜਾਬ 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 ਤੁਸੀਂ ਕੀਤਾ ਹੁੰਦਾ ਇੱਕ ਵਾਰ ਬੋਲੋ ਤੁਸੀਂ ਇੱਕ ਵਾਰ ਬੋਲੋ ਉਹਨਾਂ ਸਿੱਖਾਂ ਦੇ ਬਾਰੇ ਚ ਯਾਰ ਇੱਕ ਵਾਰ ਬੋਲੋ ਜਿਹੜੇ ਸਿੱਖ ਕਤਲ ਹੋ ਗਏ ਸੀ ਉਹਨਾਂ ਦੇ ਕਾਤਲਾਂ ਦੇ ਬਾਰੇ ਬੋਲੋ ਇੱਕ ਵਾਰ ਰੋਲ ਗਾਂਧੀ ਨੂੰ ਰਾਜਾ ਬੜਿੰਗ ਜੀ ਪ੍ਰਤਾਪ ਬਾਜਵਾ ਜੀ ਖੈਰਾ ਜੀ ਚੰਨੀ ਜੀ ਪਤਗੜ ਜੀ ਬੋਲੋ ਇੱਕ ਵਾਰ ਇੱਕ ਵਾਰ ਕਹੋ ਉਹਨਾਂ ਨੂੰ ਵੀ ਸਿੱਖਾਂ ਦੇ ਕਾਤਲਾਂ ਨੂੰ ਜਿਹੜਾ ਉਹ ਕਾਂਗਰਸ ਦੇ ਵਿੱਚੋਂ ਕੱਢਿਆ ਜਾਵੇ ਮੈਂ ਕਹਿਣਾ ਚਾਹੁੰਦਾ ਸੀ ਪਰ ਮੇਰਾ ਮੰਨਣਾ ਹੈ ਮੈਂ ਸਮਝਦਾ ਕਿ ਕਾਂਗਰਸ ਦਾ ਹੱਥ ਹਮੇਸ਼ਾ ਸਿੱਖਾਂ ਦੇ ਕਾਤਲਾਂ ਦੇ ਸਾਥ ਰਿਹਾ ਰਹੂਗਾ ਇਹ ਨਹੀਂ ਹਰ ਸਕਦੀ ਕਾਂਗਰਸ ਹਮੇਸ਼ਾ ਸਾਡੇ ਕਾਤਲਾਂ ਦਾ ਖੜਦੀ ਹੈ ਪੰਜਾਬ ਦੇ ਜਿਹੜੇ ਲੀਡਰ ਵੀ ਇਹਨਾਂ ਕੋਈ ਜਵਾਬ ਨਹੀਂ ਕਿੰਦਰ ਜਵਾਬ ਤੇ ਦਿਓ ਬਸ ਮੈਂ ਦੋ ਸ਼ਬਦ ਤੁਹਾਡੇ ਨਾਲ ਜਿਹੜੇ ਸਾਂਝੇ ਕਰ ਰਹੀ ਤੁਹਾਡਾ ਸਭ ਨੂੰ ਸਤਿ ਸ਼੍ਰੀ ਅਕਾਲ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ